ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh. ਪਾਣੀਆਂ ਦਾ ਪੰਗਾ ਮੁੱਕਦਾ ਨਜ਼ਰ ਨਹੀਂ ਆ ਰਿਹਾ, ਕਦੇ ਭਾਰਤ ਪਾਕਿਸਤਾਨ ਦੇ ਵਿਚਾਲੇ ਤੇ ਹੁਣ Punjab ਤੇ ਹਰਿਆਣਾ ਦੇ ਵਿਚਾਲੇ। ਸਿੰਧੂ ਸਮਝੌਤੇ ਨੂੰ ਮੁਲਤਵੀ ਕਰਕੇ ਭਾਰਤ ਨੇ ਕਿਹਾ ਕਿ ਪਾਕਿਸਤਾਨ ਨੂੰ ਜਾਂਦਾ ਪਾਣੀ ਰੋਕਾਂਗੇ ਤੇ ਇਧਰਲੇ ਪਾਸੇ Punjab ਕਹਿੰਦਾ ਹੈ ਕਿ ਹਰਿਆਣਾ ਨੂੰ ਉਸ ਦਾ ਬਣਦਾ ਹੱਕ ਦੇ ਦਿੱਤਾ ਗਿਆ, ਜਿੰਨਾ ਪਾਣੀ ਚਾਹੀਦਾ ਸੀ ਓਨਾ ਦੇ ਦਿੱਤਾ ਗਿਆ, ਵਾਧੂ ਪਾਣੀ ਹੁਣ ਤੁਸੀਂ ਮੰਗੀ ਜੋ ਸਾਡੇ ਕੋਲ ਹੈ ਨਹੀਂ, ਅਸੀਂ ਦੇਣਾ ਨਹੀਂ, ਇਸ ਕਰਕੇ ਪਾਣੀ ਰੋਕ ਦਿੱਤਾ ਗਿਆ। ਹਰਿਆਣਾ ਦੇ ਸੀਐਮ ਦਾ ਦਾਅਵਾ ਹੈ ਕਿ ਭਗਵੰਤ ਮਾਨ ਝੂਠ ਬੋਲ ਰਹੇ ਨੇ। ਭਗਵੰਤ ਮਾਨ ਦੇ ਨਾਲ ਮੇਰੀ ਗੱਲ ਹੋਈ ਹੈ ਫੋਨ ਤੇ, ਤਾਂ ਭਗਵੰਤ ਮਾਨ ਨੇ ਕਿਹਾ ਕਿ ਬਿਲਕੁਲ ਠੀਕ ਹੈ ਜੀ, ਤੁਹਾਨੂੰ ਪਾਣੀ ਦਿਆਂਗੇ। ਹਰਿਆਣਾ ਦੇ ਸੀਐਮ ਦਾ ਇਹ ਦਾਅਵਾ ਹੈ ਕਿ ਬੀਬੀਐਮਬੀ ਦੀ ਜਿਹੜੀ ਟੀਮ ਹੈਗੀ ਹੈ, ਮੀਟਿੰਗ ਦੌਰਾਨ ਉਹਨੇ ਇਹ ਤੈਅ ਕੀਤਾ ਕਿ ਬਣਦਾ ਪਾਣੀ ਹੈ ਜਿਹੜਾ ਉਹ ਹਰਿਆਣਾ ਨੂੰ, ਰਾਜਸਥਾਨ ਨੂੰ ਤੇ ਦਿੱਲੀ ਨੂੰ ਦਿੱਤਾ ਜਾਏਗਾ। ਪਰ ਹੁਣ Punjab ਦੇ ਅਧਿਕਾਰੀਆਂ ਵੱਲੋਂ ਅੜਿੱਕਾ ਅੜਾਇਆ ਜਾ ਰਿਹਾ, Punjab ਸਰਕਾਰ ਵੱਲੋਂ ਅੜਿੱਕਾ ਅੜਾਇਆ ਜਾ ਰਿਹਾ ਔਰ ਹਰਿਆਣੇ ਨੂੰ ਬਣਦਾ ਪਾਣੀ ਨਹੀਂ ਦਿੱਤਾ ਜਾ ਰਿਹਾ। ਪਹਿਲਾਂ ਇਹ ਇਲਜ਼ਾਮ ਸੁਣ ਲਓ ਇੱਕ ਦੂਜੇ ਤੇ ਜਿਹੜੇ ਲਾ ਰਹੇ ਨੇ, ਉਸ ਤੋਂ ਬਾਅਦ ਤੁਹਾਨੂੰ ਡਿਟੇਲ ਨਾਲ, ਤਫਸੀਲ ਨਾਲ ਸਮਝਾਵਾਂਗਾ ਪੂਰਾ ਮੁੱਦਾ ਹੈ ਕੀ ਹੈ।
BJP ਜ਼ਬਰਦਸਤੀ Punjab ਦੇ ਉੱਤੇ ਦਬਾਅ ਬਣਾ ਰਹੀ ਹੈ ਕਿ ਉਹ ਭਾਖੜਾ ਬਿਆ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਉਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਹਰਿਆਣਾ ਨੂੰ ਪਾਣੀ ਦਿਓ, ਹੋਰ ਪਾਣੀ ਦਿਓ, ਵਾਧੂ ਪਾਣੀ ਦਿਓ, ਜਦ ਕਿ ਹਰਿਆਣਾ ਜਿਹੜਾ ਉਹ ਆਪਣਾ ਪਾਣੀ ਹਿੱਸੇ ਦਾ ਸਾਰਾ ਵਰਤ ਚੁੱਕਿਆ। ਤਾਂ ਉਹਨਾਂ ਨੇ ਕੀ ਕੀਤਾ, ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਮਾਰਚ ਦੇ ਵਿੱਚ ਹੀ ਜਿਹੜਾ ਉਹ ਸਾਰਾ ਵਰਤ ਲਿਆ ਤੇ ਉਹ ਹੁਣ ਅਪ੍ਰੈਲ ਤੇ ਮਈ ਤੱਕ ਕਹਿੰਦੇ ਸਾਨੂੰ ਵਾਧੂ ਪਾਣੀ ਦਿਓ। ਅਸੀਂ ਕਿਹਾ ਵੀ ਤੁਸੀਂ ਉਸ ਵੇਲੇ ਆਪਣਾ ਪਾਣੀ ਜਿਹੜਾ ਉਹ ਸੰਜਮ ਨਾਲ ਯੂਜ਼ ਕਰਨਾ ਸੀ, ਕਿਫਾਇਤੀ ਤਰੀਕੇ ਨਾਲ ਯੂਜ਼ ਕਰਨਾ ਸੀ, ਇਸਤੇਮਾਲ ਕਰਨਾ ਸੀ। ਅਸੀਂ ਵਾਧੂ ਪਾਣੀ ਹੁਣ ਕਿੱਥੋਂ ਦੇ ਦਈਏ? ਸਾਡੇ ਵੀ ਆਪਣੀ ਫਸਲ ਆ ਰਹੀ ਹੈ ਹੁਣ ਝੋਨੇ ਦੀ, ਸਾਨੂੰ ਵੀ ਹੁਣ ਨਹਿਰਾਂ ਦੇ ਵਿੱਚ ਪਾਣੀ ਦੀ ਡਿਮਾਂਡ ਆਉਣ ਲੱਗ ਗਈ। ਸੋ ਇਸ ਕਰਕੇ BJP ਜਿਹੜੀ ਆ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਦਬਾਅ ਪਾ ਰਹੀ ਹੈ ਕਿ ਸਾਨੂੰ ਵਾਧੂ ਪਾਣੀ ਦਿਓ, ਜੋ ਕਿ ਅਸੀਂ ਨਹੀਂ ਦੇ ਸਕਦੇ।
मान साहब, इस विषय पर मैंने छब्बीस अप्रैल को स्वयं फोन पर आपको बताया था कि बीबीएमबी की टेक्निकल कमेटी ने Punjab, हरियाणा, दिल्ली और राजस्थान को पानी छोड़ने का जो निर्णय तेईस अप्रैल को लिया था, उसके क्रियान्वयन में Punjab के अधिकारी आनाकानी कर रहे हैं। उस दिन मान साहब आपने आश्वासन दिया था कि शाम तक पानी छोड़ देंगे और आपने मुझे यह भी कहा था कि आप मुझे फोन पर बधाई भी देंगे। मान साहब, परंतु अगले दिन सत्ताईस अप्रैल को दोपहर दो बजे तक Punjab के अधिकारियों ने कुछ नहीं किया, बल्कि हरियाणा के अधिकारियों के फोन तक नहीं उठाए। इस पर मैंने अगले दिन आपको पत्र लिखकर इन तथ्यों से अवगत भी कराया है, परंतु मैं हैरान हूं कि अड़तालीस घंटे तक पत्र का जवाब देने की बजाय मान साहब आपने एक वीडियो जारी की और आपने राजनीतिक स्वार्थ के लिए तथ्यों को दरकिनार करते हुए हरियाणा के लोगों को भ्रमित करने का प्रयास किया है।
ਸੋ ਹਰਿਆਣਾ ਦੇ ਮੁੱਖ ਮੰਤਰੀ ਦਾ ਦਾਅਵਾ ਹੈ ਕਿ ਬੀਬੀਐਮਬੀ ਦੀ ਤਕਨੀਕੀ ਟੀਮ ਸੀ, ਤਕਨੀਕੀ ਮੀਟਿੰਗ ਦੇ ਵਿੱਚ ਇਹ ਸਭ ਕੁਝ ਤੈਅ ਹੋਇਆ ਸੀਗਾ ਔਰ ਉਸ ਦੌਰਾਨ ਹੀ ਇਹ ਸਾਰਾ ਪਾਣੀ ਹੈ ਜਿਹੜਾ ਇਹ ਹਰਿਆਣਾ ਨੂੰ ਦਿੱਤਾ ਜਾਣਾ ਚਾਹੀਦਾ ਸੀਗਾ। ਹੁਣ ਤੁਹਾਨੂੰ ਪੁਆਇੰਟ ਦਰ ਪੁਆਇੰਟ ਥੋੜਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੂਰਾ ਰੌਲਾ ਹੈ ਕੀ ਹੈ, ਕਿਉਂ ਐਡਾ ਰੌਲਾ ਵੱਧਾ ਹੋਇਆ ਨਜ਼ਰ ਆ ਰਿਹਾ। ਆਹ ਪਾਣੀ ਜਾ ਰਿਹਾ ਸੀਗਾ ਔਰ ਇਹ ਪਾਣੀ ਨੂੰ ਮਾਰਤਾ ਬੰਨ, ਹੁਣ ਹਰਿਆਣਾ ਨੂੰ ਪਾਣੀ ਜਿਹੜਾ ਜਾਣਾ ਉਹ ਬੰਦ ਹੋ ਚੁੱਕਿਆ। ਕਿਉਂ ਹੋ ਚੁੱਕਿਆ, ਕਿਵੇਂ ਹੋ ਚੁੱਕਿਆ, ਤੁਹਾਨੂੰ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਸਮਝਾਉਂਦੇ ਹਾਂ। Punjab ਨੇ ਹਰਿਆਣਾ ਨੂੰ ਦਿੱਤੇ ਜਾਣ ਵਾਲੇ ਪਾਣੀ ਦੇ ਵਿੱਚ ਕਟੌਤੀ ਕੀਤੀ। ਹਰਿਆਣਾ ਨੇ ਕੀਤੀ ਸੀ ਅੱਠ ਦਸ਼ਮਲਵ ਪੰਜ ਹਜ਼ਾਰ ਕਿਊਸਿਕ ਪਾਣੀ ਦੇਣ ਦੀ ਮੰਗ। ਅੱਠ ਪੁਆਇੰਟ ਪੰਜ ਹਜ਼ਾਰ ਕਿਊਸਿਕ ਦੀ ਥਾਂ ਚਾਰ ਹਜ਼ਾਰ ਕਿਊਸਿਕ ਪਾਣੀ ਹੀ ਦਿੱਤਾ ਜਾ ਰਿਹਾ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀਡੀਓ ਜਿਹੜੀ ਹੁਣੇ ਹੁਣੇ ਆਪਾਂ ਤੁਹਾਨੂੰ ਦਿਖਾਈ ਹੈ ਉਹ ਜਾਰੀ ਕੀਤੀ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਮਨੁੱਖਤਾ ਦੇ ਆਧਾਰ ਤੇ ਆਲਰੇਡੀ ਤੁਹਾਨੂੰ ਪਾਣੀ ਦੇ ਰਹੇ ਹਾਂ, ਪਰ ਇਸ ਤੋਂ ਵੱਧ ਪਾਣੀ ਅਸੀਂ ਤੁਹਾਨੂੰ ਨਹੀਂ ਦੇ ਸਕਦੇ। ਜਿਸ ਪਾਣੀ ਦੀ ਤੁਸੀਂ ਡਿਮਾਂਡ ਕਰ ਰਹੇ ਹੋ ਉਹ ਪਾਣੀ ਅਸੀਂ ਤੁਹਾਨੂੰ ਨਹੀਂ ਦੇ ਸਕਦੇ। ਹੁਣ ਥੋੜ੍ਹਾ ਜਿਹਾ ਤੁਹਾਨੂੰ ਸਮਝਾਉਣ ਦੀ ਮੈਂ ਕੋਸ਼ਿਸ਼ ਕਰਦਾ। ਸੋ ਪੰਗਾ ਕੀ ਹੈ ਤੁਹਾਨੂੰ ਦੱਸਦਾ। ਇਹ ਜਿਹੜੇ ਅੱਠ ਪੁਆਇੰਟ ਪੰਜ ਹਜ਼ਾਰ ਕਿਊਸਿਕ ਪਾਣੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਹੁਣ ਇਹ ਦਾਅਵਾ ਕੀਤਾ ਜਾ ਰਿਹਾ ਹੈ Punjab ਦੀ ਸਰਕਾਰ ਵੱਲੋਂ ਕਿ ਇਹ ਸਾਢੇ ਅੱਠ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਇਹ ਵਾਧੂ ਮੰਗ ਰਿਹਾ ਹਰਿਆਣਾ। ਹੁਣ ਹੁੰਦਾ ਕਿ ਇੱਕੀ ਮਈ ਤੋਂ ਲੈ ਕੇ ਇੱਕੀ ਮਈ ਤੱਕ ਦਾ ਹਿਸਾਬ ਹੈ। ਇੱਕੀ ਮਈ ਦੋ ਹਜ਼ਾਰ ਚੌਵੀ ਤੋਂ ਲੈ ਕੇ ਇੱਕੀ ਮਈ ਦੋ ਹਜ਼ਾਰ ਪੱਚੀ ਤੱਕ ਇੱਕ ਕੋਟਾ ਫਿਕਸ ਹੁੰਦਾ, ਹਰ ਸਟੇਟ ਦਾ ਇੱਕ ਕੋਟਾ ਫਿਕਸ ਹੁੰਦਾ ਕਿ ਤੁਹਾਨੂੰ ਇੰਨਾ ਪਾਣੀ ਦਿੱਤਾ ਜਾਏਗਾ, ਤੁਹਾਨੂੰ ਇੰਨਾ ਪਾਣੀ ਦਿੱਤਾ ਜਾਏਗਾ। Punjab ਸਰਕਾਰ ਦਾ ਇਹ ਦਾਅਵਾ ਹੈ ਕਿ ਹਰਿਆਣਾ ਨੂੰ ਜਿੰਨਾ ਕੋਟਾ ਦਿੱਤਾ ਜਾਂਦਾ ਸੀ ਉਹ ਉਹਨਾਂ ਨੇ ਉਸ ਦੀ ਖਪਤ ਹੈ ਜਿਹੜੀ ਉਹ ਮਾਰਚ ਦੇ ਵਿੱਚ ਹੀ ਕਰ ਲਈ। ਹੁਣ ਰਹਿ ਗਿਆ ਅਪ੍ਰੈਲ ਤੇ ਮਈ। ਹੁਣ ਉਹ ਕਹਿ ਰਹੇ ਨੇ ਕਿ ਅਪ੍ਰੈਲ ਤੇ ਮਈ ਦੋ ਮਹੀਨੇ ਦਾ ਵਾਧੂ ਕੋਟਾ ਸਾਡੇ ਤੋਂ ਮੰਗ ਰਹੇ ਨੇ, ਜਿਹੜਾ ਸਾਡੇ ਕੋਲ ਨਹੀਂ ਆ, ਅਸੀਂ ਨਹੀਂ ਦੇ ਰਹੇ। ਚਲੋ ਥੋੜਾ ਜਿਹਾ ਅਸੀਂ ਸਹਿਣ ਕਰ ਲੈਂਦੇ ਹਾਂ। ਹੁਣ ਡਿਮਾਂਡ ਤਾਂ ਹੈਗੀ ਹੈ ਸਾਢੇ ਅੱਠ ਹਜ਼ਾਰ ਕਿਊਸਿਕ ਪਾਣੀ ਦੀ, ਪਰ ਇਹ ਕਹਿ ਰਹੇ ਨੇ ਕਿ Punjab ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜਾ ਦੇ ਰਹੇ ਹਾਂ ਉਹ ਅਸੀਂ ਚਾਰ ਹਜ਼ਾਰ ਕਿਊਸਿਕ ਪਾਣੀ ਦੇ ਰਹੇ ਹਾਂ। ਸਾਢੇ ਅੱਠ ਹਜ਼ਾਰ ਕਿਊਸਿਕ ਦੀ ਥਾਂ ਤੇ ਚਾਰ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਉਹ ਅਸੀਂ ਦੇ ਰਹੇ ਹਾਂ। ਚਾਰ ਹਜ਼ਾਰ ਕਿਊਸਿਕ ਪਾਣੀ ਵੀ ਅਸੀਂ ਮਨੁੱਖਤਾ ਦੇ ਆਧਾਰ ਤੇ ਦੇ ਰਹੇ ਹਾਂ, ਇਹ ਭਗਵੰਤ ਮਾਨ ਹੋਰਾਂ ਦਾ ਤਰਕ ਹੈ। ਕਿਉਂਕਿ ਜਦੋਂ ਤੁਹਾਡਾ ਕੋਟਾ, ਹੁਣ Punjab ਦਾ ਕੋਟਾ ਜਿੰਨਾ ਉਹ ਮਈ ਤੋਂ ਲੈ ਕੇ ਮਈ ਤੱਕ ਹੈ, ਹੁਣ ਮਈ ਤੋਂ ਬਾਅਦ ਹੀ ਅਗਲਾ ਕੋਟਾ ਸ਼ੁਰੂ ਹੋਏਗਾ। ਹੁਣ Punjab ਦਾ ਇਹ ਦਾਅਵਾ ਹੈ ਕਿ ਜਦ ਤੁਹਾਨੂੰ ਕੋਟੇ ਦੇ ਮੁਤਾਬਕ ਪਾਣੀ ਮਿਲ ਚੁੱਕਿਆ, ਉਸ ਪਾਣੀ ਨੂੰ ਮਈ ਤੱਕ ਤੁਸੀਂ ਯੂਜ਼ ਕਰਨਾ ਸੀਗਾ, ਪਰ ਤੁਸੀਂ ਪਹਿਲਾਂ ਹੀ ਕੋਟਾ ਮੁਕਾ ਦਿੱਤਾ ਤੇ ਹੁਣ ਤੁਸੀਂ ਸਾਡੇ ਤੋਂ ਪਾਣੀ ਦੀ ਡਿਮਾਂਡ ਕਰ ਰਹੇ ਹੋ ਜਿਹੜੀ ਕਿ ਪੋਸੀਬਲ ਨਹੀਂ ਹੈ, ਜਿਹੜੀ ਕਿ ਨਹੀਂ ਦਿੱਤਾ ਜਾ ਸਕਦਾ। ਇਸ ਕਰਕੇ ਹਾਲਾਂਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਨਹੀਂ ਹੈ, ਇਹ ਦੋਵੇਂ ਮੁੱਖ ਮੰਤਰੀ ਦੱਸ ਸਕਦੇ ਨੇ, ਕਿਉਂਕਿ ਇਹ ਦੋਵੇਂ ਮੁੱਖ ਮੰਤਰੀਆਂ ਦੀ ਆਪਸ ਦੀ ਜਿਹੜੀ ਹੈ ਉਹ ਗੱਲਬਾਤ ਹੋਈ ਹੈ, ਉਸ ਦੇ ਵਿੱਚ ਸਾਨੂੰ ਨਹੀਂ ਪਤਾ ਕਿ ਵਾਕਈ ਇਹ ਗੱਲ ਹੋਈ ਹੈ ਜਾਂ ਨਹੀਂ ਹੋਈ। ਕਿਉਂਕਿ ਜਿਸ ਤਰ੍ਹਾਂ ਹਰਿਆਣਾ ਦੇ ਸੀਐਮ ਹੋਰਾਂ ਨੇ ਕਿਹਾ ਕਿ ਮੇਰੀ ਫੋਨ ਤੇ ਗੱਲ ਹੋਈ ਸੀ, ਤਾਂ ਉਦੋਂ ਤੁਸੀਂ ਇਹ ਕਿਹਾ ਸੀਗਾ, ਭਗਵੰਤ ਮਾਨ ਨੇ ਕਿਹਾ ਸੀਗਾ ਹਰਿਆਣਾ ਦੇ ਸੀਐਮ ਦੇ ਮੁਤਾਬਕ ਕਿ ਇਹ ਤੁਹਾਡਾ ਮਸਲਾ ਹੱਲ ਹੋ ਜਾਏਗਾ।
ਪਾਣੀ ਦੇਣ ਦਾ ਕੋਟਾ ਇੱਕੀ ਮਈ ਤੋਂ ਲੈ ਕੇ ਅਗਲੇ ਸਾਲ ਇੱਕੀ ਮਈ ਤੱਕ ਦਾ, ਯਾਨੀ ਇੱਕੀ ਮਈ ਦੋ ਹਜ਼ਾਰ ਚੌਵੀ ਤੋਂ ਲੈ ਕੇ ਇੱਕੀ ਮਈ ਦੋ ਹਜ਼ਾਰ ਪੱਚੀ ਤੱਕ ਦਾ ਸੀਗਾ। ਹਰਿਆਣਾ ਨੇ ਮਾਰਚ ਮਹੀਨੇ ਦੇ ਵਿੱਚ ਹੀ ਆਪਣਾ ਪੂਰਾ ਪਾਣੀ ਦਾ ਕੋਟਾ ਖਤਮ ਕਰ ਲਿਆ। ਪਹਿਲਾਂ ਹਰਿਆਣਾ ਨੂੰ ਹਰ ਰੋਜ਼ ਮਿਲਦਾ ਸੀ ਸਾਢੇ ਨੌ ਹਜ਼ਾਰ ਕਿਊਸਿਕ ਪਾਣੀ। ਹਰਿਆਣਾ ਸਰਕਾਰ ਦਾ ਤਰਕ ਹੈ ਨਹੀਂ ਮਿਲਿਆ ਹਿੱਸੇ ਦੇ ਵਿੱਚ ਆਂਦਾ ਪੂਰਾ ਪਾਣੀ। ਹਰਿਆਣਾ ਨੇ ਆਪਣੇ ਹਿੱਸੇ ਤੋਂ ਵੱਧ ਕੁੱਲ ਇੱਕ ਸੌ ਤਿੰਨ ਫੀਸਦ ਪਾਣੀ ਇਸਤੇਮਾਲ ਕੀਤਾ, ਯਾਨੀ ਕਿ ਤਿੰਨ ਫੀਸਦ ਹਾਲੇ ਵੀ ਉਹ ਵਾਧੂ ਪਾਣੀ ਦਾ ਇਸਤੇਮਾਲ ਕਰ ਚੁੱਕੇ ਨੇ। ਇਹ Punjab ਸਰਕਾਰ ਦਾ ਦਾਅਵਾ ਹੈ ਔਰ Punjab ਸਰਕਾਰ ਦਾ ਦਾਅਵਾ ਹੈ ਕਿ ਇਹ ਹਲੇ ਵੀ ਸਾਡੇ ਤੋਂ ਵਾਧੂ ਪਾਣੀ ਦੀ ਮੰਗ ਕਰ ਰਹੇ ਨੇ, ਜਿਹੜੀ ਕਿ ਅਸੀਂ ਇਹਨਾਂ ਦੀ ਡਿਮਾਂਡ ਹੈ ਉਹ ਪੂਰੀ ਨਹੀਂ ਕਰ ਸਕਦੇ। Punjab ਨੂੰ ਝੋਨੇ ਦੀ ਬਿਜਾਈ ਲਈ ਪਾਣੀ ਦੀ ਲੋੜ ਹੈ। Punjab ਦਾ ਤਰਕ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਤੀਹ ਫੁੱਟ ਘੱਟ ਹੈ। ਜੇ ਪਾਣੀ ਘੱਟ ਹੈ ਫਿਰ ਦਿੱਤਾ ਕਿਵੇਂ ਜਾ ਸਕਦਾ ਹੈ? ਪੌਂਗ ਡੈਮ ਦੇ ਵਿੱਚ ਵੀ ਪਾਣੀ ਪਿਛਲੇ ਸਾਲ ਦੇ ਮੁਕਾਬਲੇ ਚੌਵੀ ਫੁੱਟ ਘੱਟ ਹੈ। ਹੁਣ ਸਾਡੇ ਕੋਲ ਇੱਕ ਵੀ ਬੂੰਦ ਵਾਧੂ ਪਾਣੀ ਨਹੀਂ ਹੈ। ਮੁੱਖ ਮੰਤਰੀ NayabSaini ਨੇ ਕਿਹਾ ਕਿ ਮੇਰੀ ਫੋਨ ਤੇ ਸੀਐਮ ਨਾਲ ਗੱਲਬਾਤ ਹੋਈ ਸੀ, ਫੋਨ ਕਾਲ ਤੇ ਸੀਐਮ ਮਾਨ ਨੇ ਪਾਣੀ ਦੇਣ ਦੀ ਜਿਹੜੀ ਗੱਲ ਕੀਤੀ ਸੀ। ਹੁਣ ਉਹੀ ਗੱਲ ਆ ਗਈ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ ਹੈ ਕਿ ਹੁਣ ਇਹਨਾਂ ਦੇ ਵਿੱਚੋਂ ਸੱਚਾ ਕੌਣ ਹੈ, ਕੌਣ ਝੂਠਾ, ਇਹ ਤਾਂ ਯਕੀਨੀ ਤੌਰ ਤੇ ਦੋਵੇਂ ਸੀਐਮ ਹੀ ਦੱਸ ਸਕਦੇ ਨੇ, ਪਰ ਅਸਲ ਗੱਲ ਇਹ ਹੈ ਕਿ ਪਾਣੀਆਂ ਦਾ ਰੌਲਾ ਸ਼ੁਰੂ ਹੋ ਗਿਆ। ਇੱਕ ਹੋਰ ਮੁੱਦੇ ਤੇ ਗੱਲ ਕਰਦੇ ਹਾਂ। Punjab ਆਪ ਜਲ ਸੰਕਟ ਦੇ ਵਿੱਚ ਜੂਝ ਰਿਹਾ। ਕਿਵੇਂ ਜੂਝ ਰਿਹਾ ਇਹ ਵੀ ਤੁਹਾਨੂੰ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਉਂ ਤੇ ਕਿਵੇਂ ਜੂਝ ਰਿਹਾ। ਦੇਖੋ, ਸਾਫ਼ ਜਿਹੀ ਗੱਲ ਹੈ, ਲਗਾਤਾਰ ਝੋਨਾ ਲਗਾਉਣ ਕਰਕੇ, ਕਣਕ ਲਗਾਉਣ ਕਰਕੇ ਪਾਣੀ ਦੀ ਖਪਤ ਤੇ ਕਿੱਲਤ ਦੋਵੇਂ ਚੀਜ਼ਾਂ ਜਿਹੜੀਆਂ ਨੇ ਉਹ ਵੱਧ ਰਹੀਆਂ ਨੇ। ਦੋਵੇਂ ਸੂਬਿਆਂ ਵਿਚਾਲੇ ਪੈਦਾ ਹੋਇਆ ਇਹ ਨਵਾਂ ਵਿਵਾਦ ਪਾਣੀ ਦੀ ਵੰਡ ਨੂੰ ਲੈ ਕੇ ਸਿਆਸਤ ਗਰਮਾਈ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕਰਦਾ ਹੈ ਪਾਣੀ ਦੀ ਵੰਡ। ਭਾਖੜਾ ਜ਼ਰੀਏ ਹਰਿਆਣਾ ਨੂੰ ਪਾਣੀ ਜਾਂਦਾ। ਮਾਮਲਾ ਕੇਂਦਰ ਸਰਕਾਰ ਦੇ ਬਿਜਲੀ ਮੰਤਰਾਲੇ ਤੱਕ ਪਹੁੰਚ ਚੁੱਕਿਆ। ਬੜੀ ਇੰਟਰਸਟਿੰਗ ਗੱਲ, ਮਾਮਲਾ ਕੇਂਦਰ ਸਰਕਾਰ ਦੇ ਬਿਜਲੀ ਮੰਤਰਾਲੇ ਤੱਕ ਪਹੁੰਚ ਗਿਆ। ਕੇਂਦਰ ਦੇ ਵਿੱਚ ਸਰਕਾਰ ਕਿਹਦੀ ਹੈ? BJP ਦੀ। ਹਰਿਆਣਾ ਦੇ ਵਿੱਚ ਸਰਕਾਰ ਕਿਹਦੀ ਹੈ? BJP ਦੀ। ਕੇਂਦਰੀ ਬਿਜਲੀ ਮੰਤਰੀ ਕੌਣ ਹੈ? ਕੇਂਦਰੀ ਬਿਜਲੀ ਮੰਤਰੀ ਉਹ ਨੇ ਜਿਹੜੇ ਹਰਿਆਣਾ ਦੇ ਸੀਐਮ ਰਹਿ ਚੁੱਕੇ ਨੇ, ਯਾਨੀ ਕਿ ਖੱਟਰ ਸਾਹਿਬ। ਹੁਣ ਇਹ ਮਸਲਾ ਖੱਟਰ ਸਾਹਿਬ ਦੀ ਅਦਾਲਤ ਦੇ ਵਿੱਚ ਪਹੁੰਚ ਚੁੱਕਾ ਹੈ। ਹੁਣ ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਪਲੜਾ ਕਿਸ ਦਾ ਭਾਰੀ ਹੋਏਗਾ। ਥੋੜੀ ਜਿਹੀ ਡਿਟੇਲ ਹੋਰ ਤੁਹਾਨੂੰ ਦੱਸਦੇ ਹਾਂ। ਅਗਲਾ ਫੈਸਲਾ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਖੁਦ ਲੈਣਗੇ। ਹਰਿਆਣਾ ਦੇ ਵਧੀਕ ਸਕੱਤਰ ਵੱਲੋਂ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਚੇਅਰਮੈਨ ਨੂੰ ਇਹ ਪੱਤਰ ਲਿਖਿਆ ਗਿਆ ਸੀ। ਪਾਣੀ ਰੋਕੇ ਜਾਣ ਦਾ ਉਹਨਾਂ ਨੇ ਜ਼ਿਕਰ ਕੀਤਾ। ਕੇਂਦਰ ਦੇ ਕੋਲ ਮੁੱਦਾ ਭੇਜਣ ਦੀ ਇਹਨਾਂ ਨੇ ਮੰਗ ਕੀਤੀ। ਭਾਖੜਾ ਪ੍ਰਬੰਧਨ ਬੋਰਡ ਐਕਟ ਦੇ ਨਿਯਮ ਉੱਨੀ ਸੌ ਚੁਹੱਤਰ ਦੇ ਉਪ ਨਿਯਮ ਸੱਤ ਦੇ ਤਹਿਤ ਇਸ ਮਾਮਲੇ ਨੂੰ ਕੇਂਦਰ ਨੂੰ ਭੇਜਣ ਦੀ ਮੰਗ ਕੀਤੀ ਗਈ। ਪਾਣੀ ਦੀ ਘਾਟ ਕਾਰਨ ਹਰਿਆਣਾ ਦੇ ਕਈ ਜ਼ਿਲ੍ਹੇ ਪ੍ਰਭਾਵਿਤ ਹੋਣਗੇ, ਇਹ ਹਰਿਆਣਾ ਸਰਕਾਰ ਦਾ ਦਾਅਵਾ ਹੈ। ਸੋ ਹੁਣ ਫੈਸਲਾ ਕੌਣ ਕਰੇਗਾ? ਮਨੋਹਰ ਲਾਲ ਖੱਟਰ ਸਾਹਿਬ ਫੈਸਲਾ ਕਰਨਗੇ, ਕਿਉਂਕਿ ਹਾਲਾਂਕਿ Punjab ਦੇ ਸੀਐਮ ਤਾਂ ਕਹਿ ਚੁੱਕੇ ਨੇ ਕਿ Punjab ਦੇ ਕੋਲ ਕੋਟਾ ਹੈ ਹੀ ਨਹੀਂ ਹੈ, Punjab ਦੇ ਹੀ ਨਹੀਂ ਸਕਦਾ, ਫਿਰ ਅਸੀਂ ਦੇਈਏ ਕਿਵੇਂ? ਇੱਕ ਹੋਰ ਤੁਹਾਨੂੰ ਸਲਾਈਡ ਰਾਹੀਂ ਥੋੜ੍ਹਾ ਜਿਹਾ ਹੋਰ ਵਿਸਥਾਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ Punjab ਆਪ ਕਿਵੇਂ ਬੁਰੀ ਤਰ੍ਹਾਂ ਇਹ ਜਲ ਸੰਕਟ ਦੇ ਨਾਲ ਜੂਝ ਰਿਹਾ, ਕਿਉਂਕਿ ਵੱਡਾ ਜਲ ਸੰਕਟ Punjab ਦੇ ਸਾਹਮਣੇ ਹੈ। ਲਗਾਤਾਰ ਲੱਖ ਦਾਅਵੇ ਤੇ ਵਾਅਦੇ ਕੀਤੇ ਜਾਣ ਕਿ ਅਸੀਂ ਇਸ ਜਲ ਸੰਕਟ ਤੋਂ ਉੱਭਰ ਰਹੇ ਹਾਂ, ਪਰ ਯਕੀਨੀ ਤੌਰ ਤੇ ਸੱਚਾਈ ਜਿਹੜੀ ਇਹ ਹੈ ਕਿ ਜਲ ਸੰਕਟ ਹਾਲੇ ਵੀ Punjab ਦੇ ਸਾਹਮਣੇ ਮੂੰਹ ਅੱਡੀ ਖੜਾ ਹੈ। ਵਾਰ-ਵਾਰ ਦਾਅਵੇ ਵੀ ਕੀਤੇ ਜਾਂਦੇ ਰਹੇ, ਵਾਰ-ਵਾਰ ਕਿਹਾ ਵੀ ਜਾਂਦਾ ਰਿਹਾ ਕਿ ਯਾਰ ਇਹ ਝੋਨੇ ਦੇ ਫਸਲੀ ਚੱਕਰ ਚੋਂ ਨਿਕਲਣਾ ਪਏਗਾ, ਪਰ ਝੋਨੇ ਦੇ ਫਸਲੀ ਚੱਕਰ ਤੋਂ ਨਾ ਨਿਕਲ ਕੇ ਸਾਡਾ ਹਾਲ ਇਹ ਹੋ ਗਿਆ। ਕੇਂਦਰ ਨੇ ਸਾਲ ਉੱਨੀ ਸੌ ਛਿਹੱਤਰ ਦੇ ਵਿੱਚ Punjab ਦੇ ਸੱਤ ਦਸ਼ਮਲਵ ਦੋ ਮਿਲੀਅਨ ਏਕੜ ਫੀਟ ਯਾਨੀ ਕਿ ਐਮ ਏ ਐਫ ਪਾਣੀ ਦੇ ਵਿੱਚੋਂ ਸਾਢੇ ਤਿੰਨ ਮਿਲੀਅਨ ਏਕੜ ਫੀਟ ਪਾਣੀ ਹਰਿਆਣਾ ਨੂੰ ਦੇਣ ਦਾ ਨੋਟੀਫਿਕੇਸ਼ਨ ਦੇ ਦਿੱਤਾ। Punjab ਦਾ ਹੱਕ ਸੱਤ ਪੁਆਇੰਟ ਦੋ ਮਿਲੀਅਨ ਏਕੜ ਫੀਟ ਪਾਣੀ, ਉਸ ਦੇ ਵਿੱਚੋਂ ਤਿੰਨ ਪੁਆਇੰਟ ਪੰਜ ਮਿਲੀਅਨ ਏਕੜ ਫੀਟ ਪਾਣੀ ਹਰਿਆਣਾ ਨੂੰ ਦੇਣ ਦਾ ਨੋਟੀਫਿਕੇਸ਼ਨ ਹੋ ਗਿਆ। ਸਾਲ ਦੋ ਉੱਨੀ ਸੌ ਇਕਿਆਸੀ ਦੇ ਵਿੱਚ ਦੋਵੇਂ ਸੂਬਿਆਂ ਵਿਚਾਲੇ ਦੁਬਾਰਾ ਇੱਕ ਜਲ ਸਮਝੌਤਾ ਹੁੰਦਾ। ਮੌਜੂਦਾ ਸਮੇਂ 'ਚ ਹਰਿਆਣਾ ਨੂੰ Punjab ਤੋਂ ਲਗਭਗ ਇੱਕ ਪੁਆਇੰਟ ਅੱਠ ਐਮ ਏ ਐਫ ਪਾਣੀ ਮਿਲ ਰਿਹਾ ਹੈ। Punjab ਸਿਰਫ ਛੱਬੀ ਫੀਸਦ ਪਾਣੀ ਸਿੰਚਾਈ ਲਈ ਵਰਤਦਾ, ਛੱਬੀ ਫੀਸਦ, ਇੱਥੇ ਯਾਦ ਰੱਖਿਓ, ਸਿਰਫ ਛੱਬੀ ਫੀਸਦ। ਹਾਲਾਂਕਿ ਦਾਅਵਾ ਜਿਹੜਾ ਬਹੁਤ ਵੱਡਾ ਕੀਤਾ ਜਾਂਦਾ ਸੀਗਾ, ਇੱਕ ਟਾਈਮ ਸੀਗਾ ਜਦੋਂ ਸੱਤਰ ਪਰਸੈਂਟ ਦਾ ਵੀ ਦਾਅਵਾ ਕੀਤਾ ਗਿਆ ਕਿ ਸੱਤਰ ਪਰਸੈਂਟ ਪਾਣੀ ਹੈ ਜਿਹੜਾ ਉਹ ਯੂਜ਼ ਕੀਤਾ ਜਾਂਦਾ ਹੈ ਸਿੰਚਾਈ ਲਈ Punjab ਦੇ ਵਿੱਚ। ਹੁਣ ਇੱਕ ਗੱਲ ਬੜੀ ਧਿਆਨ ਦੇਣ ਵਾਲੀ ਹੈ, ਜਿਹੜੀ ਚੀਜ਼ ਮੇਰੇ ਕੋਲ ਖੁਦ ਨਹੀਂ ਹੈ ਮੈਂ ਆਪਣੇ ਗੁਆਂਢੀ ਨੂੰ ਕਿਵੇਂ ਦੇ ਦਾਂਗਾ, ਕਿੱਥੋਂ ਦੇ ਦਾਂਗਾ? ਹਰਿਆਣਾ ਤੇ ਰਾਜਸਥਾਨ ਨੂੰ ਚੁਹੱਤਰ ਫੀਸਦ ਪਾਣੀ ਜਾਂਦਾ, ਮਾਲਕੀਅਤ ਸਾਡੀ, ਮਾਲਕ ਅਸੀਂ, ਤੇ ਚੁਹੱਤਰ ਫੀਸਦ ਪਾਣੀ ਹੈ ਜਿਹੜਾ ਉਹ ਕਿਹਨੂੰ ਜਾਂਦਾ? ਹਰਿਆਣਾ ਤੇ ਰਾਜਸਥਾਨ ਨੂੰ ਚੁਹੱਤਰ ਫੀਸਦ ਪਾਣੀ। Punjab ਦੇ ਵਿੱਚ ਪੰਜ ਸੌ ਤੋਂ ਛੇ ਸੌ ਫੁੱਟ ਤੇ ਪਾਣੀ ਜਾ ਚੁੱਕਾ ਹੈ, ਇੰਨਾ ਡਾਰਕ ਜਾ ਚੁੱਕਾ ਹੈ, ਇੰਨਾ ਥੱਲੇ ਜਾ ਚੁੱਕਾ ਹੈ, ਇੰਨਾ ਡਾਰਕ ਜ਼ੋਨ ਦੇ ਵਿੱਚ ਅਸੀਂ ਜਾ ਚੁੱਕੇ ਹਾਂ। Punjab ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਉਸੇ ਤਰ੍ਹਾਂ ਮਾਹਰਾਂ ਦੇ ਮੁਤਾਬਕ ਉੱਨੀ ਸੌ ਪਚਾਸੀ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਚੌਂਤੀ ਸਾਲਾਂ ਦੇ ਵਿੱਚ Punjab ਦੇ ਵਿੱਚ ਜਲ ਸੰਕਟ ਬੁਰੀ ਤਰ੍ਹਾਂ ਗਹਿਰਾਇਆ। ਜੇ ਨਾ ਸੁਧਰੇ ਹਾਲਾਤ ਤਾਂ ਦੋ ਹਜ਼ਾਰ ਸੈਂਤੀ ਤੱਕ Punjab ਦੀ ਅੱਧੀ ਜ਼ਮੀਨ ਸੁੱਕ ਜਾਏਗੀ। Punjab ਦੇ ਇੱਕ ਸੌ ਤਰਵੰਜਾ ਬਲਾਕਾਂ ਦੇ ਵਿੱਚੋਂ ਇੱਕ ਸੌ ਪੰਦਰਾਂ ਪਹਿਲਾਂ ਤੋਂ ਹੀ ਡਾਰਕ ਜ਼ੋਨ ਜਾਂ ਫਿਰ ਐਕਸਪਲਾਇਟ ਹੋ ਚੁੱਕੇ ਨੇ, ਇਹ ਦਾਅਵਾ ਕੀਤਾ ਜਾ ਰਿਹਾ। ਡਾਰਕ ਜ਼ੋਨ, ਡਾਰਕ ਜ਼ੋਨ ਦਾ ਮਤਲਬ ਤਹਿਾਂ ਹੁੰਦੀਆਂ ਪਾਣੀ ਦੀਆਂ, ਉਸ ਪਾਣੀ ਦੀਆਂ ਤਹਿਾਂ ਦੇ ਵਿੱਚੋਂ ਪਾਣੀ ਉਸ ਤਹਿ ਤੇ ਜਾ ਕੇ ਪਹੁੰਚ ਚੁੱਕਾ ਜਿੱਥੇ ਹੁਣ ਸਾਨੂੰ ਪੰਜ ਸੌ ਛੇ ਸੌ ਫੁੱਟ ਤੇ ਪਾਣੀ ਕੱਢਣਾ ਪੈਂਦਾ। ਹੁਣ ਬਹੁਤੇ ਲੋਕੀ ਕਹਿਣਗੇ ਕਿ ਯਾਰ ਇਹ ਇਹ ਸਮਝੌਤਾ ਕੀਤਾ ਹੀ ਕਿਉਂ, ਉੱਨੀ ਸੌ ਪਚਾਸੀ ਦੇ ਵਿੱਚ ਜਾਂ ਇਕਿਆਸੀ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਸਮਝੌਤਾ ਕੀਤਾ ਕਿਉਂ? ਉਦੋਂ ਪਾਣੀ ਵਾਧੂ ਸੀ, ਜਨਸੰਖਿਆ ਘੱਟ ਸੀ, ਪਾਣੀ ਜਿਹੜਾ ਉਹ ਸੰਭਾਲਣ ਦੀ ਵੀ ਦਿੱਕਤ ਸੀ, ਇਸ ਕਰਕੇ ਸ਼ਾਇਦ ਉਦੋਂ ਇਹ ਸਮਝੌਤਾ ਹੋਇਆ ਹੋਵੇ ਕਿ ਪਾਣੀ ਜਿਹੜਾ ਵਾਧੂ ਹੈ ਉਹ ਵਾਧੂ ਪਾਣੀ ਵੱਖ-ਵੱਖ ਸਟੇਟਸ ਨੂੰ ਦਿੱਤਾ ਜਾਵੇ। ਹਰਿਆਣਾ ਨੂੰ ਦਿੱਤਾ ਜਾ ਸਕਦਾ, ਰਾਜਸਥਾਨ ਦਿੱਤਾ ਜਾ ਸਕਦਾ, ਪਰ ਉੱਥੇ ਵੀ ਇੱਕ ਗਲਤੀ ਜ਼ਰੂਰ ਹੋਈ ਹੋਏਗੀ ਕਿ ਰਾਇਲਟੀ ਕਿਉਂ ਨਹੀਂ ਲਏਗੀ। ਖਣਿਜ ਹੈ ਪਾਣੀ, ਸਾਡੇ ਲਈ ਖਣਿਜ ਹੈ। ਅੱਜ ਤੁਸੀਂ ਦੂਜੇ ਥਾਵਾਂ ਤੇ ਪੱਛਮ ਬੰਗਾਲ ਦੇ ਵਿੱਚ ਜਾਓਗੇ ਤਾਂ ਪੱਛਮ ਬੰਗਾਲ ਦੇ ਵਿੱਚ ਕੀ ਹੁੰਦਾ? ਪੱਛਮ ਬੰਗਾਲ ਦੇ ਵਿੱਚ ਸਭ ਤੋਂ ਵੱਧ ਕੋਲਾ ਨਿਕਲਦਾ, ਉਹ ਕੋਲਾ ਖਰੀਦਣ ਦੇ ਲਈ ਤੁਹਾਨੂੰ ਪੈਸੇ ਦੇਣੇ ਪੈਂਦੇ ਨੇ ਕਿਉਂਕਿ ਉਹ ਖਣਿਜ ਹੈ ਉੱਥੋਂ ਦਾ। ਇਸੇ ਤਰ੍ਹਾਂ ਪਾਣੀ ਸਾਡਾ ਖਣਿਜ ਹੈ, ਤੇ ਜੇ ਪਾਣੀ ਕਿਸੇ ਨੂੰ ਚਾਹੀਦਾ, ਪਾਣੀ ਕਿਸੇ ਨੇ ਲੈਣਾ, ਤਾਂ ਫਿਰ ਕਿਉਂ ਨਹੀਂ ਅਸੀਂ ਉਹਨਾਂ ਤੋਂ ਪੈਸੇ ਲੈਂਦੇ, ਇਹ ਸਵਾਲ ਵੀ ਹੈ। ਸੋ ਮੁੱਕਦੀ ਗੱਲ ਇਹ ਹੈ ਕਿ Punjab ਸਰਕਾਰ ਦਾ ਜੋ ਦਾਅਵਾ ਹੈ, ਉਹ ਇਹ ਦਾਅਵਾ ਕਹਿੰਦਾ ਕਿ ਸਾਡੇ ਕੋਲ ਜਿਹੜੀ ਚੀਜ਼ ਆਪ ਹੀ ਨਹੀਂ, ਅਸੀਂ ਦੇ ਕਿਵੇਂ ਸਕਦੇ ਹਾਂ? ਦੂਜੇ ਪਾਸੇ ਹਰਿਆਣਾ ਕਹਿੰਦਾ ਕਿ ਸਾਡੇ ਨਾਲ ਪ੍ਰੋਮਿਸ ਹੋਇਆ ਸੀਗਾ, ਸਾਨੂੰ ਇੰਨਾ ਪਾਣੀ ਮਿਲਣਾ ਚਾਹੀਦਾ। Punjab ਕਹਿੰਦੀ ਹੈ ਕਿ ਮਾਰਚ ਦੇ ਵਿੱਚ ਜਿੰਨੇ ਕੋਟਾ ਆਪਣਾ ਪੂਰਾ ਖਾ ਲਿਆ, ਉਹ ਅਪ੍ਰੈਲ ਮਈ ਅਸੀਂ ਕਿੱਥੋਂ ਦਈਏ? ਅਪ੍ਰੈਲ ਮਈ ਦਾ ਕੋਟਾ ਤੁਸੀਂ ਰੱਖਣਾ ਸੀਗਾ। ਹੁਣ ਅੱਗੇ ਜਾ ਕੇ ਮਸਲਾ ਕੀ ਹੱਲ ਕੱਢਿਆ ਜਾਂਦਾ, ਕੀ ਨਹੀਂ ਕੱਢਿਆ ਜਾਂਦਾ। ਸੋ ਇਹ ਫੈਕਟਸ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਦੋਵੇਂ ਮੁੱਖ ਮੰਤਰੀਆਂ ਦੇ ਵਿਚਾਲੇ ਕੀ ਗੱਲਬਾਤ ਹੋਈ, ਕੀ ਨਹੀਂ ਹੋਈ, ਇਹ ਅਸੀਂ ਨਹੀਂ ਜਾਣਦੇ, ਪਰ ਜੇ ਇਹਨਾਂ ਤੱਥਾਂ ਨੂੰ, ਜੇ ਇਹਨਾਂ ਫੈਕਟਸ ਨੂੰ ਦੇਖਿਆ ਜਾਵੇ ਤਾਂ ਇਹ ਗੱਲ ਬਿਲਕੁਲ ਸਾਫ਼ ਹੈ ਕਿ Punjab ਦੇ ਕੋਲ ਤਾਂ ਆਪਣੇ ਜੋਗਾ ਮਸਾਂ ਪਾਣੀ ਹੈ, ਅਸੀਂ ਦੂਜੇ ਸੂਬਿਆਂ ਨੂੰ ਕਿਵੇਂ ਦੇ ਸਕਦੇ ਹਾਂ? ਔਰ ਇਹ ਵੀ ਤੁਹਾਨੂੰ ਯਾਦ ਕਰਾ ਦਈਏ ਕਿ ਇਹ ਐਸਵਾਈਐਲ ਦਾ ਮਸਲਾ ਨਹੀਂ ਹੈ। ਕਈ ਲੋਕ ਇਸ ਦੇ ਵਿੱਚ ਉਲਝ ਰਹੇ ਨੇ। ਐਸਵਾਈਐਲ ਦਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਅਲੱਗ ਮਸਲਾ ਹੈਗਾ, ਐਸਵਾਈਐਲ ਦਾ ਮਸਲਾ ਅਲੱਗ ਹੈ। ਸੋ ਇਸ ਕਰਕੇ ਅਫਵਾਹਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇਹ ਫੈਕਟਸ ਜਿਹੜੇ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਹੁਣ ਇਹ ਮਸਲਾ ਕੇਂਦਰ ਸਰਕਾਰ ਦੇ ਕੋਲ ਜਾਣ ਵਾਲਾ ਹੈ, ਕੇਂਦਰੀ ਬਿਜਲੀ ਮੰਤਰੀ ਕੋਲ ਜਾਣ ਵਾਲਾ ਹੈ। ਕੇਂਦਰੀ ਬਿਜਲੀ ਮੰਤਰੀ ਨੇ ਮਨੋਹਰ ਲਾਲ ਖੱਟਰ ਸਾਹਿਬ। ਖੱਟਰ ਸਾਹਿਬ BJP ਦੇ ਸਿਰਕੱਢ ਆਗੂ ਵੀ ਨੇ ਤੇ ਹਰਿਆਣਾ ਦਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। ਯਕੀਨੀ ਤੌਰ ਤੇ ਹਰਿਆਣਾ ਦਾ ਥੋੜਾ ਪਲੜਾ ਜ਼ਰੂਰ ਭਾਰੀ ਹੋ ਸਕਦਾ, ਪਰ ਤੱਥਾਂ ਦੇ ਆਧਾਰ ਤੇ Punjab ਦਾ ਪਲੜਾ ਭਾਰੀ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।